ਉਹ ਮੈਂ ਜੋਤ ਇੱਕ ਗੱਲ ਹੋਰ ਕਰਨੀ ਸੀ। ਜੋਬਨ ਹੁਣਾਂ ਦਾ ਆਇਆ ਫੋਨ?
ਵੀਰ ਜੀ, ਫੋਨ ਇੱਕ ਤੇ ਦੋ, ਇੰਨੀਆਂ ਮਿਸ ਕਾਲ ਆਈਆਂ ਵਾ ਨਾ, ਮੈਨੂੰ ਤੇ ਸਮਝ ਨਹੀਂ ਆਉਂਦੀ ਕਿ ਫੋਨ ਚੁੱਕਾਂ ਕਿ ਕੀ ਕਰਾਂ।
ਉਹਨਾਂ ਨੂੰ ਇਹੋ ਹੋਣਾ ਅਸੀਂ ਪੈਸੇ ਲਏ ਆ, ਪਤਾ ਨਹੀਂ ਵੀ ਉੱਥੇ ਜਾ ਕੇ ਫੋਨ ਕਰਨਾ ਵਾ ਕਿ ਨਹੀਂ ਕਰਨਾ ਇਹਨੇ।
ਹਾਂਜੀ।
ਤੇ ਤੂੰ ਨਾ ਇਦਾਂ ਕਰ, ਇਹਨਾਂ ਦੇ ਜਿੰਨੇ ਵੀ ਨੰਬਰ ਹੈਗੇ ਆ ਨਾ, ਸਾਰੇ ਬਲੌਕ ਕਰ ਦੇ।
ਚਲੋ ਠੀਕ ਹੈ ਵੀਰ ਜੀ।
ਆਹੋ, ਇਹਨਾਂ ਨਹੀਂ ਹਟਣਾ ਓਨਾ ਚਿਰ।
ਹਾਂਜੀ, ਉਹ ਤੇ ਹੈ ਹੀ ਆ। ਹੁਣ ਮੈਨੂੰ ਆਉਂਦਿਆਂ ਵੀ ਇੰਨੀ ਤੰਗੀ ਹੋਈ, ਫੋਨ ਤੇ ਫੋਨ ਕਰੀ ਜਾਂਦੇ ਸੀ ਤੇ ਸਮਝ ਨਹੀਂ ਆਉਂਦੀ ਵੀ ਜੇ ਕੋਈ ਸੁਣੂਗਾ ਤੇ ਕੀ ਕਹੂਗਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਤੇ ਮੈਂ ਵੀ ਬੰਬੀ ਤੇ ਆਇਆ ਸੀ। ਤੇ ਕਰ ਲਾ ਤੂੰ ਰੈਸਟ ਤੇ ਬਾਅਦ ਚ ਕਰੀਂ ਫਿਰ, ਹੈਂ।
ਠੀਕ ਹੈ ਵੀਰ ਜੀ।
ਚੱਲ ਠੀਕ ਹੈ। ਚੱਲ ਆ ਵੀ ਵਧੀਆ ਹੋ ਗਿਆ ਵਾ, ਕੁੜੀ ਹੁਣ ਟਿਕਾਣੇ ਲੱਗ ਗਈ ਆ। ਚੱਲ ਇਹ ਆ ਸਾਡਾ ਵੀ ਸਰ ਜਾਊਗਾ। ਕੋਈ ਗੱਲ ਨਹੀਂ, ਮਾਰਦੇ ਰਹੋ ਮਿਸ ਕਾਲਾਂ ਤੁਸੀਂ।
ਕੱਲ੍ਹ ਸ਼ਾਮਾਂ ਤੇ ਪਤਾ ਨਹੀਂ ਮੈਂ ਕਿੰਨੇ ਕੁ ਫੋਨ ਕਰ ਬੈਠਾ ਵਾਂ ਜੋਤ ਨੂੰ, ਪਰ ਇੱਕ ਵਾਰੀ ਉਹਨੇ ਫੋਨ ਚੁੱਕ ਕੇ ਜਵਾਬ ਨਹੀਂ ਦਿੱਤਾ ਤੇ ਨਾ ਹੀ ਕੋਈ ਮੈਸੇਜ ਆਇਆ। ਚੱਲ ਜੇ ਆਪਣਾ ਫੋਨ ਨਹੀਂ ਚੱਲਦਾ ਤੇ ਕਿਸੇ ਦੇ ਫੋਨ ਤੋਂ ਕਰ ਦਿੰਦੀ, ਕਿੱਡੀ ਕੁ ਗੱਲ ਸੀਗੀ। ਇੱਥੇ ਸਾਨੂੰ ਸਾਰੇ ਟੱਬਰ ਨੂੰ ਟੈਨਸ਼ਨ ਪਈ ਆ ਤੇ ਉਹਨੇ ਫੋਨ ਨਹੀਂ ਚੁੱਕਿਆ ਤੇ ਨਾ ਹੀ ਕੀਤਾ। ਮੈਨੂੰ ਤਾਂ ਲੱਗਦਾ ਵਾ ਕਿ ਧੋਖਾ ਹੀ ਹੋਇਆ ਸਾਡੇ ਨਾਲ, ਪਰ ਇੱਦਾਂ ਜੋਤ ਕਰ ਨਹੀਂ ਸਕਦੀ। ਇੱਕ ਵਾਰੀ ਫੇਰ ਲਾ ਕੇ ਨਾ ਵੇਖਾਂ ਫੋਨ। ਜਿਹੜੀ ਗੱਲ ਦਾ ਡਰ ਸੀ ਨਾ, ਮੈਨੂੰ ਤਾਂ ਲੱਗਦਾ ਉਹੋ ਹੀ ਹੋਈ ਹੈ। ਹੁਣ ਜੋਤ ਦਾ ਫੋਨ ਨਹੀਂ ਗਾ ਆਉਣਾ। ਹੁਣ ਮੈਨੂੰ ਸਾਰੀ ਉਮਰ ਇਦਾਂ ਹੀ ਕੱਟਣੀ ਪੈਣੀ ਆ ਤਾਨੇ ਮਿਹਣੇ ਦੇ ਨਾਲ ਹੀ, ਕਿ ਹੁਣ ਪੈਲੀ ਵੀ ਵੇਚੀ ਨਹੀਂ ਜਾਣੀ ਤੇ ਨਾ ਹੀ ਜਿਹੜੇ ਕੰਮ ਕੀਤੇ ਉਹ ਵਾਪਸ ਹੀ ਜਾਣੇ ਆ।
ਫਿਕਰ ਤੇ ਮੈਨੂੰ ਵੀ ਲੱਗਾ ਵਾ। ਕੱਲ੍ਹ ਦੀ ਜੋਤ ਗਈ ਆ, ਜਾ ਕੇ ਫੋਨ ਨੀ ਗਾ ਕੀਤਾ। ਜੋਬਨ ਵੀ ਇਹੋ ਸੋਚਦਾ ਹੋਣਾ ਵਾ ਵੀ ਫੋਨ ਨਹੀਂ ਆਇਆ। ਹੁਣ ਕੀ ਕਰਾਂ, ਸਮਝਾਉਂਦੀ ਆ ਇਹਨੂੰ, ਹੌਸਲਾ ਦਿੰਨੀ ਆ ਵੀ ਕੋਈ ਗੱਲ ਨਹੀਂ, ਡੀਕ ਇੱਕ ਦੋ ਦਿਨ, ਕਰ ਦੂਗੀ ਫੋਨ। ਜੋਬਨ।
ਹਾਂਜੀ ਮਾਂ।
ਇੱਥੇ ਬੈਠਾ ਕੀ ਕਰਨ ਡਿਆ ਪੁੱਤ?
ਕਰਨਾ ਕੀ ਆ?
ਹਾਂ।
ਕਿਸਮਤ ਆਪਣੀ ਨੂੰ ਰੋਣ ਡਿਆ ਵਾਂ। ਫੋਨ ਨਹੀਂ ਜੋਤ ਦਾ ਆਇਆ।
ਕੋਈ ਗੱਲ ਨਹੀਂ, ਆ ਜਾਊਗਾ। ਫਿਕਰ ਕਿਉਂ ਕਰਨ ਡਿਆ ਇੰਨੀ? ਫਿਕਰ ਤੇ ਸਾਨੂੰ ਵੀ ਹੈਗੀ ਆ। ਤੇ ਜੇ ਹੁਣ ਇੱਕੋ ਗੱਲ ਹੀ ਸੋਚੀ ਜਾਵਾਂਗੇ ਬਾਰ-ਬਾਰ, ਫਿਰ ਹੱਲ ਕੋਈ ਨਿਕਲ ਆਊਗਾ?
ਮੈਂ ਤੇ ਕੱਲ੍ਹ ਵਿਚੋਲੇ ਵੱਲ ਵੀ ਗਿਆ ਸੀ, ਉਹਨੇ ਵੀ ਕੋਈ ਪੱਲਾ ਨਹੀਂ ਫੜਾਇਆ।
ਕੀ ਆਂਦਾ ਸੀ ਉਹ?
ਕਹਿੰਦਾ ਕੋਈ ਗੱਲ ਨਹੀਂ, ਜਾ ਕੇ ਫੋਨ ਕਰੂਗੀ, ਤੇ ਹੁਣ ਫੋਨ ਕੀਤਾ ਨਹੀਂ ਉਹਨੇ।
ਚੱਲ ਕੋਈ ਨਹੀਂ, ਇੱਕ ਦੋ ਦਿਨ ਉਡੀਕਦੇ ਆ, ਨਾ ਹੋਊ ਤੇ ਮਾਂ ਪਿਓ ਨੂੰ ਫੋਨ ਕਰਾਂਗੇ ਵੀ ਤੁਹਾਨੂੰ ਫੋਨ ਆਇਆ ਵਾ ਕੋਈ।
ਨਹੀਂ ਮੰਮੀ, ਇੱਕ ਦੋ ਦਿਨ ਉਡੀਕਣਾ ਨਹੀਂਗਾ। ਮੈਂ ਤਾਂ ਕਹਿੰਦਾ ਸਗੋਂ ਅੱਜ ਹੀ ਚੱਲੀਏ।
ਪੁੱਤ, ਐਡੀ ਕਾਹਲੀ ਨਾ ਕਰੀਏ।
ਅੱਜ ਦਾ ਦਿਨ ਵੇਖ ਲਾ, ਨਹੀਂ ਤਾਂ ਫਿਰ ਕੱਲ ਨੂੰ ਚੱਲ ਜਾਂਗੇ।
ਮੈਨੂੰ ਪਤਾ ਵਾ ਨਾ, ਕੱਲ ਨੂੰ ਵੀ ਇਹੋ ਕੰਮ ਹੀ ਹੋਣਾ ਵਾ। ਅੱਜ ਗਏ ਹੋਵੋਗੇ, ਕੀ ਪਤਾ ਉਧਰ ਫੋਨ ਆਉਂਦਾ ਹੀ ਹੋਵੇ ਜੋਤ ਦਾ।
ਚੱਲ ਕੋਈ ਗੱਲ ਨਹੀਂ, ਤੇਰੇ ਡੈਡੀ ਨਾਲ ਸਲਾਹ ਕਰਦੇ ਆ, ਜਿੱਦਾਂ ਕਹਿਣਗੇ ਉਦਾਂ ਹੀ ਕਰ ਲੈਨੇ ਆ। ਉੱਠ, ਰੋਟੀ ਬੁਰਕੀ ਤਾਂ ਖਾ, ਕੱਲ ਦੀ ਰੋਟੀ ਨਹੀਂ ਖਾਧੀ ਤੂੰ।
ਤੁਸੀਂ ਜਾਓ ਘਰ, ਮੈਂ ਆਉਣਾ, ਕੋਈ ਗੱਲ ਨਹੀਂ।
ਮੇਰੇ ਨਾਲ ਹੀ ਚੱਲ। ਮੈਂ ਏਦਾਂ ਘਰ ਕਿੱਦਾਂ ਚੱਲ ਜਾਂ?
ਆ ਜਾਣਾ, ਕੋਈ ਨਹੀਂ, ਡੈਡੀ ਨਾਲ ਸਲਾਹ ਕਰੋ ਤੇ ਅੱਜ ਉਧਰ ਦੀ ਤਿਆਰੀ ਕਰਨੀ ਆ, ਹੋ ਕੇ ਆਉਂਦੇ ਉਧਰੋਂ।
ਏਦਾਂ ਕੀਤਿਆਂ ਥੋੜਾ ਟਾਈਮ ਪਾਸ ਹੋਣਾ ਵਾ।
ਹੁਣ ਮੇਰੇ ਕੋਲ ਤਾਂ ਜਾਇਆ ਨਹੀਂ ਗਾ ਜਾਣਾ, ਉਹਨਾਂ ਕੋਲ ਪੈਸੇ ਲੈ ਆਈਏ ਜਿਹੜੇ ਲੱਗੇ ਆ।
ਕੋਈ ਨਹੀਂ, ਜਾਇਆ ਕਿਉਂ ਨਹੀਂ ਜਾਣਾ? ਛੱਡਦੀ ਤੇ ਮੈਂ ਵੀ ਨਹੀਂ ਉਹਨਾਂ ਨੂੰ ਜੇ ਏਦਾਂ ਕਰਨਗੇ ਤੇ। ਉਹ ਕੱਲੀ ਗਈ ਆ, ਬਾਕੀ ਤਾਂ ਤਿੰਨੇ ਜਾਣੇ ਇੱਥੇ ਆ ਨਾ। ਇਹਨਾਂ ਦੇ ਗਲ 'ਚ ਗੂਠਾ ਨਾ ਦਵਾਂਗੇ ਵੀ ਜੇ ਨਹੀਂ ਮੁੰਡੇ ਨੂੰ ਘਲਾਉਣਾ ਤੇ ਪੈਸੇ ਕੱਢੋ ਇੱਧਰ। ਚੱਲ ਪੁੱਤ, ਫਿਕਰ ਨਾ ਕਰ, ਆ ਜਾ ਹੁਣ ਘਰ ਨੂੰ। ਆ ਤੇ ਕੋਈ ਨਾ ਕੋਈ ਹੱਲ ਕਰਨਾ ਹੀ ਪੈਣਾ ਵਾ। ਮੁੰਡੇ ਤੇ ਨਾ ਦਿਮਾਗ ਤੇ ਗੱਲ ਹੀ ਲਾ ਲਈ ਆ। ਮੈਨੂੰ ਲੱਗਦਾ ਵਾ ਇਹਦੇ ਸਹੁਰੇ ਜਾਣਾ ਚਾਹੀਦਾ ਸਾਨੂੰ। ਇੱਕ ਵਾਰ ਉਹਦੇ ਮਾਂ ਪਿਓ ਨੂੰ ਤੇ ਜਾ ਕੇ ਪੁੱਛੀਏ ਵੀ ਤੁਹਾਨੂੰ ਵੀ ਕੁੜੀ ਦਾ ਫੋਨ ਆਉਂਦਾ ਕਿ ਨਹੀਂ। ਸਾਨੂੰ ਫੋਨ ਕਰਨ ਦਾ ਤਾਂ ਫਰਜ਼ ਤੇ ਬਣਦਾ ਸੀ। ਚੱਲ ਨਹੀਂ ਕੀਤਾ, ਤੁਸੀਂ ਦੱਸੋ ਤੁਹਾਨੂੰ ਆਇਆ ਵਾ ਫੋਨ? ਚੱਲ ਇੰਨੇ ਨਾਲ ਇਹਨੂੰ ਵੀ ਹੌਸਲਾ ਹੋ ਜਾਊਗਾ।
ਮੰਮੀ ਜੀ, ਬੈਠੇ ਜੇ?
ਹਾਂ, ਬੈਠੀ ਪੁੱਤ, ਤੂੰ ਸੁਣਾ?
ਠੀਕ ਠਾਕ, ਵਧੀਆ। ਤੇ ਉਹ ਆਇਆ ਜੋਤ ਦਾ ਫੋਨ?
ਜੋਤ ਦਾ ਆਇਆ ਸੀ ਫੋਨ, ਹੁਣੇ ਕਰਕੇ ਆਈ ਗੱਲ ਉਹਦੇ ਨਾਲ।
ਅੱਛਾ ਅੱਛਾ, ਕੀ ਆਂਦੀ?
ਠੀਕ ਠਾਕ ਹੈ, ਰਾਜੀ ਖੁਸ਼ੀ ਪਹੁੰਚ ਗਈ ਆ।
ਚੱਲ ਵਧੀਆ ਵਾ।
ਅੱਗੋਂ ਆ ਗਈ ਦੀਦੀ ਉਹਦੀ ਲੈਣ।
ਠੀਕ ਹੈ, ਠੀਕ
ਲੈ ਗਈ ਫਿਰ ਆਪਣੇ ਨਾਲ ਹੀ ਉਹ।
ਓਏ ਆਹੋ, ਤੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ।
ਰੁਪਿੰਦਰ ਨੂੰ ਨਾ ਕੋਈ ਗੱਲ ਨਾ ਦੱਸਿਓ ਜੋਤ ਦੀ।
ਆਹੋ, ਮੈਂ ਵੀ ਨਾ ਇਹੋ ਸੋਚਣ ਡਈ ਆਂ।
ਉਹ ਇਹ ਨਾ ਐਵੇਂ ਪੱਟੀਆਂ ਪੜ੍ਹਾਉਂਦੀ ਰਹਿੰਦੀ ਇਹਨੂੰ, ਤੇ ਤਾਂ ਕਰਕੇ ਮੈਂ ਕਹਿਣ ਡਿਆ ਵਾਂ। ਉਦਾਂ ਮੇਰੀ ਵੀ ਜੋਤ ਨਾਲ ਗੱਲ ਹੋਈ ਸੀ।
ਗੱਲ ਸੁਣ ਮੇਰੀ, ਮੈਂ ਇਹਨੂੰ ਸਮਝਾਇਆ ਸੀ ਉਦਣ ਵੀ, ਤੇ ਇਸੇ ਕਰਕੇ ਮੈਂ ਤਾਂ ਨਾਲ ਨਹੀਂ ਖੜਿਆ ਇਹਨੂੰ।
ਓਏ ਉਹ ਤੇ ਵਧੀਆ ਹੋ ਗਿਆ ਨਾਲ ਨਹੀਂ ਖੜਿਆ, ਪਰ ਇਹ ਆ ਵੀ ਕੋਈ ਗੱਲ ਨਾ ਕਰਿਓ ਇਹਦੇ ਲਾਗੇ।
ਗੱਲ ਸੁਣ ਮੇਰੀ, ਮੈਂ ਤਾਂ ਚਾਹੁੰਦੀ ਹਾਂ ਵੀ ਤੁਹਾਡਾ ਵੀ ਕੰਮ ਬਣ ਜਾਏ, ਤੁਸੀਂ ਵੀ ਕਿਤੇ ਸੈੱਟ ਹੋ ਜਾਓ, ਪਰ ਇਹਦੇ ਦਿਮਾਗ 'ਚ ਗੱਲ ਉਹ ਵੜਦੀ ਨੀ ਗੀ, ਸਮਝ ਆਉਂਦੀ ਨਹੀਂ ਇਹਨੂੰ।
ਉਹ ਇਹਨੇ ਨਹੀਂ ਸਮਝਣਾ, ਠੀਕ ਆ ਨਾ? ਇਹਨੂੰ ਬੜੀ ਵਾਰੀ ਮੈਂ ਸਮਝਾਇਆ ਵਾ, ਇਹੋ ਕਰੀ ਜਾਣ ਡਈ ਆ ਵੀ ਉਹਨਾਂ ਨਾਲ ਧੱਕਾ ਹੋਣ ਡਿਆ ਵਾ, ਧੱਕਾ ਹੋਣ ਡਿਆ ਵਾ।
ਨਹੀਂ, ਧੱਕਾ ਦੱਸ ਅਸੀਂ ਉਹਨਾਂ ਨਾਲ ਕੀ ਕਰਨ ਡਏ ਆ? ਕੁੜੀ ਸਾਡੀ ਨੇ ਆਈਲੈਟਸ ਕੀਤਾ, ਬਾਹਰ ਉਹ ਗਈ ਹੈ, ਟਾਈਮ ਤਾਂ ਲੱਗਣਾ ਹੀ ਆ, ਆਪੇ ਮੁੜ ਕੇ ਕੰਮ ਬਣ ਜਾਊਗਾ।
ਓਏ ਆਹੋ, ਇਹ ਤੇ ਹੈ ਹੀ ਆ, ਪਰ ਇਹ ਆ ਵੀ ਇਹਦੇ ਲਾਗੇ ਕੋਈ ਗੱਲ ਨਾ ਕਰਿਓ, ਇਹਨੇ ਉਸੇ ਵੇਲੇ ਚੁੱਕ ਫੋਨ ਉਹਨੂੰ ਲਾ ਦੇਣਾ ਵਾ।
ਨਹੀਂ ਨਹੀਂ, ਮੈਂ ਵੀ ਧਿਆਨ ਰੱਖੂੰਗੀ ਇਹਦਾ, ਤੇ ਬਾਕੀ ਨਾ ਤੂੰ ਵੀ ਥੋੜਾ ਬਹੁਤਾ ਸਮਝਾਇਆ ਕਰ ਇਹਨੂੰ।
ਉਹ ਮੈਂ ਤੇ ਇਹਦੇ ਲਾਗੇ ਫੋਨ ਚੁੱਕਦਾ ਹੀ ਨਹੀਂ ਆ।
ਗੱਲ ਸੁਣ ਮੇਰੀ, ਹੁਣ ਮੈਂ ਤੇ ਇਹੋ ਚਾਹੁੰਦੀ ਆ ਵੀ ਕੰਮ ਤੇਰਾ ਹੀ ਬਣ ਜੇ ਤੇ ਤੂੰ ਵੀ ਕਿਤੇ ਆਪਣੇ ਆਰੇ ਲੱਗੇ।
ਉਹ ਇਹਨੂੰ ਇਹ ਨਹੀਂ ਨਾ ਵੀ ਇਹ ਬਾਹਰ ਚੱਲ ਜੇ, ਬਸ ਇਹ ਸੋਚਦੀ ਆ ਵੀ ਉਹਨਾਂ ਪੈਸੇ ਲਾਏ ਆ ਤੇ ਜੋਬਨ ਬਾਹਰ ਚੱਲ ਜੇ।
ਦੱਸ, ਅਸੀਂ ਵੀ ਤੇ ਪੜ੍ਹਾਇਆ ਲਿਖਾਇਆ ਕਿ ਨਹੀਂ ਤੁਹਾਨੂੰ? ਉਦੋਂ ਸਾਡਾ ਖਰਚ ਨਹੀਂ ਲੱਗਾ? ਹੁਣ ਕਿਸੇ ਨਾ ਤੇ ਕਿਸੇ ਨੇ ਲਾਉਣਾ, ਉਹਨਾਂ ਵੀ ਆਪਣੇ ਮਤਲਬ ਨੂੰ ਕੀਤਾ ਰਿਸ਼ਤਾ।
ਉਹ ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਮੈਨੂੰ ਜਾ ਲੈਣ ਦਿਓ ਇਹਨੂੰ ਤੇ ਫਿਰ ਮੈਂ ਦੱਸੂਗਾ। ਮੈਂ ਨਹੀਂ ਗਾ ਇਹਨੂੰ ਖੜਨਾ।
ਉਹ ਨਹੀਂ ਨਹੀਂ, ਇਦਾਂ ਨਹੀਂ ਕਰਨਾ। ਹੁਣ ਨਾਲ ਲੈ ਕੇ ਜਾਈਂ, ਕੋਈ ਗੱਲ ਨਹੀਂ, ਇਦਾਂ ਨਹੀਂ ਕਰਨਾ ਹੈਗਾ। ਤੇ ਬਾਕੀ ਰਹੀ ਗੱਲ ਸਮਝਾਉਣ ਦੀ, ਉਹ ਮੈਂ ਆਪੇ ਸਮਝਾ ਲੈਣੀ ਇਹਨੂੰ ਬਿਠਾ ਕੇ।
ਚੱਲ ਠੀਕ ਆ, ਪਰ ਕੋਈ ਗੱਲ ਨਾ ਕਰਿਓ ਇਹਨਾਂ ਹੁਣ।
ਨਹੀਂ ਨਹੀਂ, ਮੈਂ ਨਹੀਂ ਚੱਲ ਠੀਕ ਹੈ, ਨਹੀਂ ਕਰਦੀ।
ਬਾਰ-ਬਾਰ ਕਹਿਣ ਡਿਆ।
ਕਹਿਣਾ ਤੇ ਲਵਲੀ ਵੀ ਠੀਕ ਹੀ ਡਿਆ, ਇਹਦਾ ਸੁਭਾਅ ਵੀ ਇਦਾਂ ਦਾ ਹੀ ਆ, ਕਰਦੀ ਇਦਾਂ ਹੀ ਆ। ਗੱਲ ਸੁਣ, ਇਹਦੀ ਮੱਤ ਤੇ ਪੜਦਾ ਪਿਆ ਆ ਵੀ ਮੁੜ ਕੇ ਤੂੰ ਵੀ ਕੱਲ੍ਹ ਨੂੰ ਜਾਏਂਗੀ ਬਾਹਰ ਜੇ ਲਵਲੀ ਚੱਲ ਗਿਆ ਤੇ। ਇਹਨੂੰ ਹੁਣ ਕੌਣ ਸਮਝਾਵੇ?
ਇਹਨਾਂ ਨੂੰ ਕਹਿੰਨੀ ਆ ਵੀ ਸੁਣੋ ਮੇਰੀ ਗੱਲ ਤੇ ਚੱਲੀਏ ਉੱਥੇ। ਤੁਹਾਨੂੰ ਕਿੱਧਰ ਦੀ ਨੀਂਦ ਆਈ ਆ? ਉੱਠ ਕੇ ਗੱਲ ਸੁਣੋ ਮੇਰੀ।
ਬਹਿ ਜਾਓ।
ਬਹਿਣਾ ਕੀ ਆ, ਫਿਕਰ ਲੱਗੀ ਆ। ਜੋਬਨ ਆ ਤਾਂ ਉਹ ਫਿਕਰ 'ਚ ਬੈਠਾ ਵਾ ਉੱਧਰ।
ਰਮਨ, ਫਿਕਰ ਤੇ ਸਾਨੂੰ ਵੀ ਹੈਗੀ ਆ, ਇਹ ਨਾ ਆਖੀਂ ਵੀ ਫਿਕਰ ਨਹੀਂ ਆ, ਪਰ ਮੈਨੂੰ ਇਹ ਆ ਵੀ ਉਹ ਵਿਚਾਰੀ ਕਿਤੇ ਸਮਾਨ ਸਮੂਨ ਰੱਖ ਕੇ ਫੇਰ ਕਿਤੇ ਫੋਨ ਕਰੂਗੀ ਸਾਨੂੰ।
ਦੱਸ ਹਾਂ, 2 ਮਿੰਟ ਦੱਸ ਤੇ ਸਕਦੀ ਆ ਨਾ। ਸਾਨੂੰ ਨਾ ਕਰਦੀ, ਜੋਬਨ ਨੂੰ ਕਰਦੀ ਵੀ ਮੈਂ ਪਹੁੰਚ ਗਈ ਆ ਠੀਕ ਠਾਕ। ਚੱਲ ਇੰਨੇ ਨਾਲ ਹੀ ਬੜਾ ਹੋ ਜਾਂਦਾ ਵਾ। ਕੱਲ੍ਹ ਦੀ ਗਈ ਤਾਂ ਸਮਾਨ ਰੱਖਿਆ ਹੀ ਨਹੀਂ ਗਿਆ ਉਹਦਾ।
ਮੇਰਾ ਇਰਾਦਾ ਵਾ ਉਹਦੇ ਮੰਮੀ ਡੈਡੀ ਨੂੰ ਨਾ ਫੋਨ ਕਰਕੇ ਪੁੱਛੀਏ ਵੀ ਕਿਤੇ ਤੁਹਾਨੂੰ ਫੋਨ ਤੇ ਨਹੀਂ ਆਇਆ ਉਹਦਾ।
ਫੋਨ ਨਹੀਂ ਗਾ ਕਰਨਾ ਅਸੀਂ, ਮੈਨੂੰ ਪਤਾ ਵਾ ਨਾ, ਫੋਨ ਤੇ ਉਹਨਾਂ ਟਾਲ ਮਟੋਲ ਕਰ ਦੇਣੀ ਆ ਤੇ ਆਪਾਂ ਆਪ ਸਿੱਧੇ ਹੀ ਚੱਲੀਏ ਵੀ ਤੁਹਾਨੂੰ ਕੋਈ ਫੋਨ ਆਇਆ ਕਿ ਨਹੀਂ ਆਇਆ। ਇੰਨਾ ਤਾਂ ਮੈਨੂੰ ਪਤਾ ਵਾ ਵੀ ਉਹਨਾਂ ਨੇ ਵੀ ਕਹਿਣਾ ਵਾ ਵੀ ਸਾਨੂੰ ਫੋਨ ਨਹੀਂ ਆਇਆ, ਤਾਂ ਉਹਨਾਂ ਨੂੰ ਕੱਲ੍ਹ ਦੇ ਫੋਨ ਆ ਗਏ ਆ।
ਮੇਰੀ ਗੱਲ ਸੁਣ, ਉਹਨਾਂ ਨੇ ਕਹਿਣਾ ਵੀ ਤੁਹਾਨੂੰ ਸਾਡੀ ਕੁੜੀ ਤੇ ਯਕੀਨ ਨਹੀਂ ਹੈਗਾ।
ਤੇ ਨਹੀਂ ਯਕੀਨ ਹੈਗਾ ਫਿਰ, ਜਦੋਂ ਕੱਲ੍ਹ ਦਾ ਫੋਨ ਹੀ ਨਹੀਂ ਕੀਤਾ, ਕਾਹਦਾ ਯਕੀਨ ਕਰੀਏ?
ਤੇ ਜੇ ਉਹ ਅਗਲੇ ਕਹਿਣਗੇ ਵੀ ਕੋਈ ਗੱਲ ਨਹੀਂ, ਇੱਕ ਦੋ ਦਿਨ ਉਡੀਕੋ ਤਾਂ ਸਹੀ, ਤੇ ਫੇਰ ਕੀ ਕਹਿਣਾ ਉਹਨਾਂ ਨੂੰ?
ਅਸੀਂ ਰਕਮ ਨਾ ਰੁਪਈਆਂ ਦੀ ਲਾਈ ਆ, ਸਾਡੇ ਕੋਲ ਉਡੀਕਿਆ ਨੀ ਗਾ ਜਾਂਦਾ। ਉਹਨਾਂ ਦੇ ਹੱਥੋਂ ਕਿਹੜੇ ਪੈਸੇ ਗਏ ਆ ਜਿਹੜਾ ਉਹਨਾਂ ਨੂੰ ਦੁੱਖ ਲੱਗਣਾ ਵਾ?
ਪੈਸੇ ਲਾਏ ਆ ਤੇ ਉਹਨਾਂ ਦੀ ਕੁੜੀ ਗਈ ਆ।
ਤੇ ਉਹਨਾਂ ਦੀ ਕੁੜੀ ਪਹੁੰਚ ਗਈ ਆ, ਉਹਨਾਂ ਨੂੰ ਫੋਨ ਆਉਣ ਡਿਆ ਵਾ। ਦੁੱਖ ਤੇ ਉਹਨਾਂ ਨੂੰ ਤਾਂ ਹੋਵੇ ਜੇ ਫੋਨ ਨਾ ਆਉਂਦਾ ਹੋਵੇ। ਤੇ ਕਿੱਦਾਂ ਦੀਆਂ ਭੋਲੀਆਂ ਗੱਲਾਂ ਕਰਨ ਡਏ ਜੇ ਤੁਸੀਂ।
ਉਹਨਾਂ ਨੇ ਆਖਣਾ ਵੀ ਜੇ ਤੁਹਾਨੂੰ ਨਹੀਂ ਫੋਨ ਆਇਆ ਤਾਂ ਸਾਨੂੰ ਕਿੱਥੋਂ ਆ ਗਿਆ?
ਮੈਨੂੰ ਪਹਿਲਾਂ ਹੀ ਪਤਾ ਸੀ। ਕੋਈ ਗੱਲ ਨਹੀਂ, ਚੱਲਨੇ ਆ। ਤੁਹਾਨੂੰ ਮੈਂ ਇੱਕ ਵਾਰ ਕਹਿ ਤਾ ਨਾ ਵੀ ਅੱਜ ਜਾ ਕੇ ਆਉਣਾ ਉਹਨਾਂ ਦੇ ਘਰ।
ਤੇ ਮੇਰੀ ਗੱਲ ਸੁਣ, ਚੱਲ ਜਾਂਦੇ ਆ, ਪੱਗ ਤੇ ਬੰਨ੍ਹ ਲਈਏ।
ਕੋਈ ਨਹੀਂ, ਉੱਥੇ ਅਸੀਂ ਵਿਆਹ ਨਹੀਂ ਜਾਣਾ ਵੀ ਪੱਗ ਬੰਨ੍ਹ ਕੇ ਜਾਣਾ ਵਾ। ਸਕੂਟਰੀ ਫੜੋ ਤੇ ਏਦਾਂ ਹੀ ਮੇਰੇ ਨਾਲ ਚੱਲੋ।
ਚੱਲ ਵੇਖ ਲਾ, ਤੇਰੀ ਮਰਜ਼ੀ ਆ ਫਿਰ।
ਆਹੋ, ਸੰਦੀਪ ਨੂੰ ਮੈਂ ਦੱਸ ਦਿੰਨੀ ਆ ਵੀ ਅਸੀਂ ਚੱਲੇ ਆ। ਉੱਠੋ ਤਾਂ।
ਚੱਲ ਕਹਿ ਦੇ, ਸੰਦੀਪ ਨੂੰ ਦੱਸ ਦੇ ਫਿਰ।
ਸੰਦੀਪ।
ਹਾਂਜੀ ਮੰਮੀ।
ਪੁੱਤ, ਮੇਰੀ ਸੁਣ ਗੱਲ, ਅਸੀਂ ਜਰੀ ਕੁ ਨਾ ਜੋਤ ਦੇ ਪਿੰਡ ਚੱਲੇ ਆ।
ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਕੱਲ ਦਾ ਉਹਨੇ ਫੋਨ ਹੀ ਨਹੀਂ ਕੀਤਾ ਤੇ ਜੇ ਗਾੜੀਓਂ ਜੋਬਨ ਕਰਦਾ ਵਾ ਤੇ ਫੋਨ ਉਹਦਾ ਬੰਦ ਆਉਣ ਡਿਆ ਵਾ।
ਅੱਛਾ।
ਤੇ ਉਹਦੇ ਮਾਂ ਪਿਓ ਨੂੰ ਪੁੱਛੀਏ ਤੇ ਸਹੀ।
ਆਹੋ, ਤੁਸੀਂ ਇੱਕ ਵਾਰੀ ਜਾ ਕੇ ਆਓ ਭਲਾ ਕੀ ਕਹਿੰਦੇ ਆ।
ਡੈਡੀ ਤੇਰੇ ਤਾਂ ਮੰਨਣ ਨਹੀਂ ਸੀ ਡਏ।
ਅੱਛਾ।
ਤੇ ਉਹਨਾਂ ਨੂੰ ਜ਼ਬਰਦਸਤੀ ਮਨਾਇਆ, ਮੈਂ ਕਿਹਾ ਚੱਲ ਪਤਾ ਤੇ ਲੱਗੇ ਸਾਨੂੰ।
ਨਹੀਂ ਨਹੀਂ, ਜਾਓ ਤੁਸੀਂ ਟਾਈਮ ਨਾਲ।
ਤੇਜ਼ ਤੋਂ ਵੀ ਬਥੇਰੇ ਆ ਗਾੜੀ, ਪੈਰਾਂ ਤੇ ਪਾਣੀ ਤਾਂ ਉਹਨਾਂ ਵੀ ਨਹੀਂ ਪੈਣ ਦੇਣਾ ਕਿ ਸਾਨੂੰ ਫੋਨ ਆਇਆ ਵਾ।
ਫੋਨ ਤੇ ਗੱਲ ਹੋਰ ਹੋਣੀ ਨਹੀਂ, ਉੱਥੇ ਜਾਓ ਤੁਸੀਂ।
ਨਹੀਂ, ਹੋ ਕੇ ਨਾ ਹੀ ਆਏ ਹੀ ਉਹ। ਚੰਗਾ।
ਚਲੋ।
ਕਰ ਲਾ ਤੂੰ ਕੰਮ ਧੰਦਾ।
ਚਲੋ ਠੀਕ ਆ। ਵੇਖ ਲਓ ਕੁੜੀ ਨੇ ਕਿਹੜਾ ਕੰਮ ਕੀਤਾ, ਜਿਹਦੇ ਤੋਂ ਅਸੀਂ ਡਰਦੇ ਸੀ ਨਾ ਉਹੀ ਹੋਇਆ ਵਾ। ਮੈਂ ਤੇ ਮੰਮੀ ਨੂੰ ਅੱਗੇ ਸਮਝਾਇਆ ਸੀ, ਮੰਮੀ ਨੇ ਇਦਾਂ ਹੀ ਕਰਨਾ ਜਾ ਕੇ ਉੱਥੇ।
ਸੰਦੀਪ।
ਹਾਂਜੀ।
ਮੰਮੀ ਹੋਣੀ ਕਿੱਥੇ ਗਏ ਆ?
ਤੁਸੀਂ ਉੱਥੇ ਬੈਠੋ ਮੰਜੇ ਤੇ, ਮੈਂ ਦੱਸਦੀ ਆ ਤੁਹਾਨੂੰ।
ਉਹ ਮੈਂ ਪੁੱਛਿਆ ਉਹਨਾਂ ਨੂੰ, ਕਹਿੰਦੇ ਸੰਦੀਪ ਨੂੰ ਪੁੱਛ ਲਈਂ।
ਆ ਜਾਓ। ਜਾਣਾ ਕਿੱਥੇ ਸੀ, ਤੁਹਾਨੂੰ ਪਤਾ ਤਾਂ ਹੈਗਾ ਵਾ, ਉਹਨੇ ਕੱਲ ਦਾ ਫੋਨ ਨਹੀਂ ਕੀਤਾ ਇੱਕ ਵਾਰੀ ਵੀ।
ਫੋਨ ਤੇ ਨਹੀਂ ਕੀਤਾ, ਇਹ ਕਿੱਥੇ ਗਏ ਆ?
ਜੋਤ ਦੇ ਪੇਕੇ ਗਏ, ਹੋਰ ਕਿੱਥੇ ਜਾਣਾ ਸੀ? ਉਹਨਾਂ ਨੂੰ ਪੁੱਛ ਕੇ ਤੇ ਆਉਣ, ਉਹਨਾਂ ਨੂੰ ਫੋਨ ਆਇਆ ਕਿ ਨਹੀਂ ਆਇਆ।
ਓਏ 2 ਦਿਨ ਹੋਏ ਆ, ਉਹਨਾਂ ਅੱਗੋਂ ਕੀ ਕਹਿਣਾ ਵਾ? ਉਹਨਾਂ ਕਹਿਣਾ ਸਾਨੂੰ ਨਹੀਂ ਫੋਨ ਆਇਆ।
ਸ਼ਾਇਦ ਕੀਤਾ ਹੀ ਹੋਵੇ ਫੋਨ, ਜੇ ਫੋਨ ਤੇ ਗੱਲ ਕਰਦੇ ਫਿਰ ਹੋਰ ਗੱਲ ਹੋਣੀ ਸੀ। ਉੱਥੇ ਜਾਣਗੇ ਕੁਝ ਨਾ ਕੁਝ ਤੇ ਦੱਸਣਗੇ ਨਾ।
ਉਹ ਬੜੇ ਤੇਜ਼ ਵਾ, ਉਹਨਾਂ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ।
ਚੱਲ ਗਏ ਆ, ਕੁਝ ਨਾ ਕੁਝ ਪਤਾ ਹੀ ਲੱਗ।
ਮੈਨੂੰ ਨਾ ਸਭ ਤੋਂ ਵੱਡਾ ਡਰ ਉਹ ਜੋਬਨ ਦਾ ਵਾ, ਕਿਤੇ ਉਹ ਟੈਨਸ਼ਨ ਨਾ ਲੈ ਲੇ ਦਿਮਾਗ ਤੇ।
ਭਾਜੀ ਨਾ ਸਵੇਰ ਦੇ ਹਵੇਲੀ ਗਏ ਆ, ਹਜੇ ਤੱਕ ਨਹੀਂ ਆਏ। ਤੁਸੀਂ ਉਹਨਾਂ ਦੇ ਲਾਗੇ ਜਾਓ। ਮੈਨੂੰ ਜਿਹੜੀ ਗੱਲ ਦਾ ਡਰ ਸੀ ਨਾ, ਜੋਤ ਨੇ ਉਹੀ ਕੀਤਾ ਵਾ।
ਮੈਂ ਅੱਗੇ ਵੀ ਗਿਆ ਉਹਦੇ ਵੱਲ ਇੱਕ ਦੋ ਵਾਰੀ, ਇੱਕੋ ਹੀ ਗੱਲ ਕਰਦਾ, ਫੋਨ ਨਹੀਂ ਆਇਆ, ਫੋਨ ਨਹੀਂ ਆਇਆ।
ਦਿਮਾਗ ਤੇ ਨਾ ਜ਼ਿਆਦਾ ਟੈਨਸ਼ਨ ਲੈ ਕੇ ਬਹਿ ਜਾਣਾ, ਤੁਸੀਂ ਉਹਦੇ ਲਾਗੇ ਰਿਹਾ ਕਰੋ।
ਚੱਲ ਕੋਈ ਗੱਲ ਨਹੀਂ, ਮੈਂ ਜਾਨਾ ਲਾਗੇ, ਭਲਾ ਕੀ ਕਹਿੰਦਾ ਵਾ।
ਹਾਂਜੀ। ਪਤਾ ਨਹੀਂ ਹੁਣ ਘਰ 'ਚ ਕੀ ਬਣਨਾ ਵਾ। ਹੁਣ ਮੰਮੀ ਹੁਣੀ ਆਉਣਗੇ ਤੇ ਫੇਰ ਹੀ ਪਤਾ ਲੱਗੂਗਾ ਕੀ ਕਹਿੰਦੇ ਆ ਉਹ।
ਉਹ ਵੇਖ ਲਾ, ਉੱਥੇ ਬੈਠਾ ਜਾ ਕੇ ਬੰਬੀ ਦੇ, ਇਹ ਟੈਨਸ਼ਨ ਹੀ ਲਈ ਜਾਂਦਾ ਵਾ ਇਹ। ਯਾਰ ਕਿਉਂ ਟੈਨਸ਼ਨ ਲਈ ਜਾਂਦਾ ਵਾ? ਅਸੀਂ ਸਾਰੇ ਤੇਰੇ ਨਾਲ ਹੀ ਆ, ਇੱਥੇ ਆ ਕੇ ਬਹਿ ਗਿਆ ਹੁਣ।
ਭਾਜੀ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਨੂੰ ਤਾਂ ਇਦਾਂ ਲੱਗਣਾ ਜਿੱਦਾਂ ਮੇਰੀ ਜ਼ਿੰਦਗੀ ਅਗਾਂਹ ਖਤਮ ਹੀ ਹੋ ਗਈ ਆ।
ਉਹ ਨਹੀਂ ਨਹੀਂ ਜੋਬਨ, ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ। ਤੈਨੂੰ ਹੋ ਕੀ ਗਿਆ ਵਾ? ਫੋਨ ਨਹੀਂ ਆਇਆ, ਫਿਰ ਕੀ, ਕੋਈ ਗੱਲ ਨਹੀਂ, ਆ ਜਾਊਗਾ।
ਭਾਜੀ, ਬੜੀ ਵੱਡੀ ਗੱਲ ਵਾ ਇਹ, ਫੋਨ ਕਿਉਂ ਨਹੀਂ ਆਇਆ?
ਕੱਲ ਸ਼ਾਮਾਂ ਦੀ ਪਹੁੰਚੀ ਆ ਉਹ, ਦੁਪਹਿਰਾਂ ਹੋ ਗਈਆਂ ਅੱਜ ਦੀਆਂ।
ਮੈਨੂੰ ਤਾਂ ਜੋਤ ਦੀ ਸਮਝ ਨਹੀਂ ਆਉਂਦੀ।
ਘੱਟੋ ਘੱਟ ਮੈਸੇਜ ਹੀ ਕਰ ਦਿੰਦੀ ਇੱਕ।
ਜੋਬਨ, ਮੈਨੂੰ ਤਾਂ ਜੋਤ ਦੀ ਸਮਝ ਨਹੀਂ ਆਉਂਦੀ, ਇੱਕ ਵਾਰੀ ਜਾ ਕੇ ਦੱਸ ਤੇ ਦਿੰਦੀ ਕਿ ਮੈਂ ਪਹੁੰਚ ਗਈ ਆ।
ਇਹੋ ਗੱਲ ਦਾ ਤੇ ਡਰ ਆ ਵੀਰ ਜੀ, ਜੇ ਮੰਨ ਲਓ ਉਹਨੇ ਜਾ ਕੇ ਫੋਨ ਨਾ ਕੀਤਾ, ਜੇ ਸਾਡੇ ਨੰਬਰ ਬਲੌਕ ਕਰਤੇ ਹੋਏ ਤੇ ਫੇਰ ਕੀ ਕਰਾਂਗੇ?
ਪਤਾ ਨਹੀਂ ਕੀ ਹੋ ਗਿਆ, ਚੰਗੇ ਭਲੇ ਹੱਸਦੇ ਖੇਡਦੇ ਤੁਸੀਂ, ਐਂਡ ਤੇ ਆ ਕੇ ਠੀਕ ਵੀ ਹੋ ਗਈ, ਪਹਿਲਾਂ ਕਰਦੀ ਰਹੀ ਹੈ ਨਾ ਇਦਾਂ।
ਇਹੋ ਗੱਲ ਦੀ ਤਾਂ ਸਮਝ ਨਹੀਂ ਆਉਂਦੀ। ਮੰਮੀ ਡੈਡੀ ਨੂੰ ਮੈਂ ਉੱਦਾਂ ਕਿਹਾ ਵਾ, ਮੈਂ ਕਿਹਾ ਤੁਸੀਂ ਹੋ ਕੇ ਆਓ ਉਧਰੋਂ, ਉਹਦੇ ਪਿੰਡੋਂ ਤੇ ਹੋ ਕੇ ਆਓ, ਪੁੱਛੋ ਤੇ ਸਹੀ ਵੀ ਤੁਹਾਨੂੰ ਫੋਨ ਆਇਆ ਕਿ ਨਹੀਂ ਆਇਆ।
ਉਹ ਚਲ ਗਏ ਆ, ਮੈਨੂੰ ਨਹੀਂ ਦੱਸ ਕੇ ਗਏ। ਮੈਂ ਸੰਦੀਪ ਨੂੰ ਆ ਕੇ ਪੁੱਛਿਆ ਕਿੱਥੇ ਗਏ ਆ, ਕਹਿੰਦੇ ਜੋਬਨ ਦੇ ਸਹੁਰੇ ਗਏ ਆ।
ਮੈਂ ਆਪ ਹੀ ਕਿਹਾ ਸੀਗਾ, ਮੈਂ ਕਿਹਾ ਉਹਦੇ ਵੱਲੋਂ ਹੋ ਕੇ ਆਓ, ਉਹਨਾਂ ਨੂੰ ਪੁੱਛੋ ਕਿ ਫੋਨ ਕਿਉਂ ਨਹੀਂ ਕਰਨ ਡਈ ਜਾਂ ਤੁਹਾਨੂੰ ਫੋਨ ਆਇਆ ਕਿ ਨਹੀਂ ਆਇਆ।
ਜੋਬਨ, ਉੱਥੇ ਜਾ ਕੇ ਕੀ ਕਰਨਾ ਵਾ? ਤੈਨੂੰ ਪਤਾ ਉਹ ਕਿੱਦਾਂ ਦੇ ਆ, ਹੈ ਤੇ ਤੇਰੇ ਸਹੁਰੇ ਆ, ਪਰ ਉਹ ਬੰਦੇ ਸਹੀ ਨਹੀਂ।
ਪਰ ਕੀ ਕਰਨਾ ਹੁਣ, ਫਸੇ ਆ, ਲੱਕੋਂ ਫਾਹੇ ਆਏ ਆ, ਪੁੱਛਣਾ ਤੇ ਪੈਣਾ ਕਿ ਨਹੀਂ? ਜੇ ਮੰਨ ਲਓ ਅਸੀਂ ਪੁੱਛ ਪੜਤਾਲ ਨਾ ਕੀਤੀ, ਮੁੜ ਕੇ ਸਾਡੀ ਬਾਤ ਨਾ ਪੁੱਛਣਗੇ, ਫਿਰ ਕੀ ਕਰਾਂਗੇ? ਅਜੇ ਤੇ ਸੱਜਰਾ ਕੰਮ।
ਤੂੰ ਫੋਨ ਕਰਕੇ ਪੁੱਛਣਾ ਨਾ, ਤੁਹਾਨੂੰ ਫੋਨ ਆਇਆ ਕਿ ਨਹੀਂ?
ਮੈਂ ਫੋਨ ਨਹੀਂ ਕੀਤਾ, ਮੈਂ ਕਿਹਾ ਫੋਨਾਂ ਤੇ ਗੱਲਾਂ ਹੋਰ ਹੁੰਦੀਆਂ ਵਾ, ਮੰਮੀ ਹੁਣੇ ਗਏ ਹੋਣਗੇ ਤੇ ਘੱਟੋ ਘੱਟ ਜਵਾਬ ਤੇ ਦੇਣਗੇ ਕੋਈ ਸਵਾਦ ਦਾ।
ਉਹਦੇ ਡੈਡੀ ਵੀ ਗਰਮ ਆ, ਇਧਰੋਂ ਮੰਮੀ ਵੀ ਗਰਮ ਬੋਲਦੇ ਆ।
ਆਪੇ ਕਰਨਗੇ ਕੁਛ ਨਾ ਕੁਛ, ਮੈਨੂੰ ਤੇ ਇਹੋ ਵੱਡੀ ਟੈਨਸ਼ਨ।
ਮੈਂ ਕਿਹਾ ਕੋਈ ਗੱਲ ਨਾ ਕਰ ਲੈਣੇ ਉੱਥੇ ਕੋਈ, ਤੂੰ ਨਾਲ ਚੱਲ ਜਾਂਦਾ।
ਮੈਂ ਕੀ ਨਾਲ ਜਾਣਾ ਸੀਗਾ, ਮੈਨੂੰ ਸੁੱਝੇ ਕੁਛ ਤੇ ਫੇਰ ਹੀ।
ਉਹ ਕੋਈ ਗੱਲ ਨਹੀਂ, ਇੰਨੀ ਟੈਨਸ਼ਨ ਨਾ ਲੈ, ਫਿਰ ਕੀ ਹੈ ਯਾਰ, ਜੇ ਕਿੱਲਾ ਵਿਕਿਆ ਨਾ, ਜੇ ਮਰ ਵੀ ਜਾਣਗੇ ਨਾ ਪੈਸੇ, ਧੋਖਾ ਹੋ ਜਾਊਗਾ। ਮੈਂ ਤੇਰੇ ਨਾਲ ਵਾਂ, ਸਾਂਝਾ ਹੀ ਵਿਕਿਆ ਈ, ਕੋਈ ਗੱਲ ਨਹੀਂ, ਸੰਦੀਪ ਜੋ ਮਰਜ਼ੀ ਕਹਿੰਦੀ ਰਵੇ।
ਉਹ ਨਹੀਂ ਵੀਰ ਜੀ, ਫਿਰ ਵੀ ਸਾਡੇ ਦਿਲ ਨੂੰ ਤੇ ਪਤਾ ਹੀ ਹੈ ਨਾ ਕਿ ਅਸੀਂ ਪੈਲੀ ਕਿਉਂ ਵੇਚੀ ਹੈ, ਤੁਹਾਡੀ ਪੈਲੀ ਕਿਉਂ ਖਰਾਬ ਕਰਨੀ ਆਪਾਂ।
ਉਹ ਨਹੀਂ ਨਹੀਂ ਜੋਬਨ, ਇਦਾਂ ਦੀ ਕੋਈ ਗੱਲ ਨਹੀਂ ਆ, ਜੇ ਹੋਣਗੇ ਨਾ ਤਾਂ ਤਿੰਨਾਂ ਕਿੱਲਿਆਂ ਚੋਂ ਅੱਧ ਹੋਊਗਾ, ਇਹ ਟੈਨਸ਼ਨ ਨਾ ਲੈ ਤੂੰ, ਜਨਾਨੀਆਂ ਜੋ ਮਰਜ਼ੀ ਕਹਿੰਦੀ ਰਹਿਣ।
ਮੈਂ ਤੇ ਇਹੋ ਹੱਥ ਜੋੜਨਾ ਵਾ ਕਿ ਸਭ ਕੁਝ ਠੀਕ ਠੀਕ ਹੋ ਜੇ ਤੇ ਇਹੋ ਜਿਹੀ ਨੌਬਤ ਨਾ ਹੀ ਆਵੇ।
ਪਰ ਉਹਨੂੰ ਫੋਨ ਤੇ ਕਰਨਾ ਚਾਹੀਦਾ ਇੱਕ ਵਾਰੀ ਜਾ ਕੇ।
ਮੇਰੀ ਨਾ ਇੱਕ ਗੱਲ ਧਿਆਨ ਨਾਲ ਸੁਣ ਲਓ, ਜਿੱਦਾਂ ਘਰ ਢਿੱਲੇ ਜਿਹੇ ਬੋਲਣ ਡਏ ਸੀ ਨਾ, ਏਦਾਂ ਗੱਲ ਨਹੀਂ ਗੀ ਬਣਨੀ।
ਪਰ ਰਮਨ, ਕੁੜਮਾਂ ਦੇ ਘਰ ਆਣ ਕੇ ਤਾਂ ਉੱਚੀ ਉੱਚੀ ਬੋਲਦੇ ਚੰਗੇ ਲੱਗਾਂਗੇ?
ਉਹ ਧੀ ਵਾਲੇ ਆ, ਉਹ ਸਾਡੇ ਘਰ ਜਾ ਕੇ ਉੱਚੀ ਉੱਚੀ ਬੋਲਦੇ ਆ, ਕੀ ਗੱਲ ਅਸੀਂ ਨਹੀਂ ਬੋਲ ਸਕਦੇ? ਜਿਨ੍ਹਾਂ ਨੇ ਪੜੋਲ ਪੈਸਿਆਂ ਦਾ ਲਾਇਆ ਵਾ। ਗੱਲ ਕਿਸੇ ਤਰੀਕੇ ਨਾਲ ਕਰਨੀ ਜੇ, ਜੇ ਮੈਨੂੰ ਬੋਲਣਾ ਪਿਆ ਤਾਂ ਮੈਂ ਵੀ ਬੋਲ ਪੈਣਾ ਜੇ ਵਿੱਚ।
ਚਲੋ ਅੰਦਰ ਤੇ ਚੱਲੀਏ ਪਹਿਲਾਂ।
ਆਹੋ ਚਲੋ। ਘਰ ਤੇ ਲੱਭਣ ਕੋਈ ਨਹੀਂ ਡਿਆ।
ਆਵਾਜ਼ ਮਾਰਾਂ?
ਮੈਂ ਮਾਰਦੀ ਆਵਾਜ਼। ਭੈਣ ਜੀ।
ਮੇਰੇ ਹਿਸਾਬ ਨਾਲ ਘਰ ਹੀ ਨਹੀਂ ਹੈ ਨਹੀਂ ਕੋਈ ਵੀ।
ਨਹੀਂ ਨਹੀਂ, ਆਵੇ ਆਵਾਜ਼ ਆਉਣ ਡਈ ਬੋਲਣ ਦੀ।
ਭਾਜੀ।
ਬੋਲਦੇ ਨਹੀਂ, ਗੱਲ ਸੁਣੋ ਮੇਰੀ।
ਹਾਂਜੀ।
ਉਹ ਮੈਂ ਨਾ ਕੈਮਰੇ ਥਾਣੀ ਵੇਖਣ ਡਈ ਹਾਂ ਤੇ ਜੋਤ ਦੇ ਸੱਸ ਸਹੁਰਾ ਆਏ ਬਾਹਰ।
ਅੱਛਾ, ਜੋਬਨ ਵੀ ਆਇਆ ਨਾਲ?
ਨਹੀਂ, ਜੋਬਨ ਤੇ ਨਹੀਂ ਲੱਗਦਾ।
ਚੱਲ ਠੀਕ ਆ, ਕੋਈ ਨਹੀਂ, ਲਿਆ ਉਹਨਾਂ ਨੂੰ ਤੇ ਨਾਲ ਉਹ ਲਵਲੀ ਨੂੰ ਆਵਾਜ਼ ਮਾਰ।
ਮੈਂ ਗੇਟ ਨਹੀਂ ਗਾ ਖੋਲਿਆ ਅਜੇ।
ਕੋਈ ਨਹੀਂ, ਜਾਓ ਖੋਲੋ ਤੁਸੀਂ ਗੇਟ, ਖੁਲਾਓ ਅੰਦਰ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਈ।
ਭਾਜੀ ਘਰੇ ਨੇ?
ਹਾਂਜੀ, ਘਰੇ। ਸਤਿ ਸ਼੍ਰੀ ਅਕਾਲ। ਆ ਜਾਓ, ਆ ਜਾਓ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਹੋਰ ਸੁਣਾਓ ਭਾਜੀ, ਸਭ ਠੀਕ ਠਾਕ?
ਹਾਂ, ਵਧੀਆ ਵਧੀਆ, ਤੁਸੀਂ ਸੁਣਾਓ, ਪਰਿਵਾਰ ਠੀਕ ਹੈ?
ਕਿਰਪਾ ਮਾਲਕ ਦੀ। ਤੇ ਆਇਆ ਜੀ ਕੋਈ ਜੋਤ ਦਾ ਫੋਨ ਫਾਨ ਕਿ ਨਹੀਂ ਹੈ ਜੀ?
ਫੋਨ ਨਹੀਂ ਜੇ ਅਜੇ ਆਇਆ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ। ਹੋਰ ਲਵਲੀ, ਕੀ ਹਾਲ ਚਾਲ, ਠੀਕ ਠਾਕ ਆ?
ਠੀਕ ਠਾਕ ਮਾਸੀ ਜੀ, ਆਪਣੀ ਸੁਣਾਓ ਤੁਸੀਂ।
ਬਸ ਵਧੀਆ।
ਹੋਰ ਸੁਣਾਓ, ਜੋ ਬੰਦਾ ਕਿੱਦਾਂ ਜੀ, ਠੀਕ ਠਾਕ?
ਜੋ ਬੰਦਾ ਠੀਕ ਜੀ।
ਅੱਛਾ ਅੱਛਾ, ਲੈ ਆਉਣਾ ਸੀ ਨਾਲ ਤੁਸੀਂ ਉਹਨਾਂ ਨੂੰ।
ਉਹ ਘਰ ਡੇ ਕੰਮ ਕੁਮ ਕਰਨ।
ਠੀਕ ਹੈ।